ਮੈਂ ਆਪਣੇ ਭਾਸ਼ਣ 'ਚ ਵੀ ਦੱਸ ਕੇ ਗਿਆ ਕਿ ਮੈਂ ਫਿਲੌਰ ਦੇ ਲੋਕਾਂ ਦਾ ਰਿਣੀ। ਜਦੋਂ ਚੰਨੀ ਸਾਹਿਬ, ਚਮਕੌਰ ਸਾਹਿਬ ਔਰ ਭਦੌੜ ਤੋਂ ਹਾਰ ਗਏ, ਉਦੋਂ ਫਿਲੌਰ ਵਾਲਿਆਂ ਨੇ ਵਿਕਰਮ ਚੌਧਰੀ ਨੂੰ ਜਿਤਾਤਾ। ਤਾਂ ਫਿਲੌਰ ਵਾਲਿਆਂ ਵਾਸਤੇ ਤਾਂ ਸਾਡੀ ਜਾਨ ਵੀ ਹਾਜ਼ਰ। ਲੋਕਾਂ ਨੇ ਦੇਖ ਲਿਆ, ਲੋਕਾਂ ਨੇ ਦੇਖ ਲਿਆ ਕਿ ਬਦਲਾਅ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਠੱਗ ਗਏ, ਲੋਕਾਂ ਨੂੰ ਲੋਕਾਂ ਨਾਲ ਵਿਸ਼ਵਾਸਘਾਤ ਕਰਕੇ ਸਰਕਾਰ ਟੋਟਲ ਕੋਲੈਪਸ। ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਵੋਟ ਪਾਉਣ ਜ਼ਰੂਰ ਜਾਣ। ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਇੱਕ ਸਾਨੂੰ ਸੰਵਿਧਾਨਿਕ ਹੱਕ ਦਿੱਤਾ, ਉਸ ਸੰਵਿਧਾਨਿਕ ਹੱਕ ਦਾ ਆਪਾਂ ਯੂਟਿਲਾਈਜੇਸ਼ਨ ਕਰਨਾ, ਉਸ ਦੀ ਵਰਤੋਂ ਕਰਨੀ ਔਰ ਅ, ਸਰਕਾਰ ਨੂੰ ਵੀ ਅ, ਵੋਟ ਦੇ ਨਾਲ ਹੀ ਤੁਸੀਂ ਹਟਾ ਸਕਦੇ ਹੋ ਔਰ ਸਰਕਾਰ ਨੂੰ ਤੁਸੀਂ ਆਪਣੀ ਵੋਟ ਨਾਲ ਹੀ ਸਮਝਾ ਸਕਦੇ ਹੋ। ਜਿਹਦੇ ਕੋਲ ਚਾਰ ਪੈਸੇ ਹੁੰਦੇ ਨੇ, ਉਹ ਗੈਂਗਸਟਰ ਫੋਨ ਕਰਦੇ ਤੇ ਗੋਲੀ ਚੱਲ ਰਹੀ ਹੈ। ਆਪ ਪਿੱਛੇ ਜੇ ਹੁਣ ਕਦੀ ਸੁਣਿਆ ਸੀ ਅੱਤਵਾਦ ਤੋਂ ਬਾਅਦ ਹੁਣ ਤੇ ਬੱਸਾਂ ਨੂੰ ਬੱਸਾਂ ਤੇ ਗੋਲੀਆਂ ਚੱਲ ਫਿਲੌਰ 'ਚ ਵੀ ਪੁਲਿਸ ਗਈ, ਫਿਲੌਰ 'ਚ ਕਿੰਨੀ ਵਾਰੀ ਗੋਲੀ ਚੱਲ ਚੁੱਕੀ।
ਚੌਦਾਂ ਦਸੰਬਰ ਨੂੰ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋ ਰਹੀ ਹੈ ਤੇ ਸਤਾਰਾਂ ਦਸੰਬਰ ਨੂੰ ਰਿਜ਼ਲਟ ਆਏਗਾ ਤੇ ਕਾਂਗਰਸ ਪਾਰਟੀ ਫਿਲੌਰ ਹਲਕੇ ਦੇ ਵਿੱਚ ਤੇ ਕਾਫੀ ਜਿਹੜੀਆਂ ਮੀਟਿੰਗਾਂ ਵਿਕਰਮ ਚੌਧਰੀ ਜੀ ਦੇ ਅਗਵਾਈ ਦੇ ਵਿੱਚ ਲਵਾਈਆਂ ਆ ਤੇ ਵਿਕਰਮ ਚੌਧਰੀ ਸਾਡੇ ਨਾਲ ਨੇ, ਪੁੱਛਦੇ ਆ ਇਲੈਕਸ਼ਨ ਦਾ ਇਸ ਵੇਲੇ ਜਿਹੜਾ ਆ ਇਹ ਕੀ ਜਿਹਦਾ ਮੀਟਿੰਗਾਂ ਹੋ ਰਹੀਆਂ ਲਗਾਤਾਰ।
ਤੁਸੀਂ ਮੀਟਿੰਗਾਂ ਕਰ ਰਹੇ ਆ ਲਗਾਤਾਰ, ਅੱਜ ਲਾਸਟ ਦਿਨ ਆ ਤੇ ਇਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਹੈ ਕਾਂਗਰਸ ਨੂੰ ਫਿਲੌਰ ਚੋਂ ਮਿਲ ਰਿਹਾ।
ਤੁਸੀਂ ਅੱਜ ਦੇਖ ਸਕਦੇ ਹੋ ਕਿ ਅੱਜ ਅਸੀਂ ਬੜਾ ਪਿੰਡ ਬਲਾਕ ਸੰਮਤੀ ਜ਼ੋਨ ਦੇ ਸਾਡੀ ਕੈਂਡੀਡੇਟ, ਸਾਡੀ ਛੋਟੀ ਭੈਣ ਰਾਜਵੰਤ ਕੌਰ ਜੀ, ਅ, ਜਿਹੜੇ ਕਿ ਬੜੇ ਪਿੰਡ ਤੋਂ ਲੜ ਰਹੇ ਨੇ। ਇਹਨਾਂ ਦੇ ਹਸਬੈਂਡ ਨਵਦੀਪ ਸਹੋਤਾ ਜੀ ਪਹਿਲਾਂ ਬੜਾ ਪਿੰਡ ਤੋਂ ਬਲਾਕ ਸੰਮਤੀ ਮੈਂਬਰ ਰਹੇ ਨੇ। ਸਾਡੇ ਅ, ਸਤਿਕਾਰਯੋਗ ਬੀਬੀ ਸ਼ਿੰਦੋ ਜੀ ਜ਼ਿਲ੍ਹਾ ਪਰਿਸ਼ਦ ਦੁਸਾਂਝ ਕਲਾਂ ਦੇ ਸਾਡੇ ਕੈਂਡੀਡੇਟ ਔਰ ਬਹੁਤ ਭਾਰਾ ਅ, ਹੁੰਗਾਰਾ ਮਿਲਿਆ ਹੈ। ਹਰ ਪਿੰਡ ਦੇ ਵਿੱਚ ਲੋਕ ਚੌਦਾਂ ਤਰੀਕ ਦੀ ਉਡੀਕ ਕਰ ਰਹੇ। ਮੈਨੂੰ ਪੂਰਨ ਆਸ ਹੈ ਕਿ ਆਉਣ ਵਾਲੀ ਸਤਾਰਾਂ ਤਰੀਕ ਨੂੰ ਮੈਜੋਰਿਟੀ ਜਿਹੜੀਆਂ ਸੀਟਾਂ ਨੇ ਕਾਂਗਰਸ ਪਾਰਟੀ ਦੇ ਹੱਥ 'ਚ।
ਕਿੰਨੀਆਂ ਮੀਟਿੰਗਾਂ ਹੋਣ ਪਰ ਤੁਸੀਂ ਅੱਜ ਲਾਸਟ ਦਿਨ ਆ, ਕਿੰਨੀਆਂ ਮੀਟਿੰਗਾਂ ਜਿਹੜੀਆਂ ਤੁਸੀਂ ਕਾਂਗਰਸ ਦੇ ਉਮੀਦਵਾਰਾਂ ਦੇ ਪ੍ਰਚਾਰ ਲਈ?
ਅੱਜ ਅੱਜ ਚੋਣ ਦਾ ਜਿਹੜਾ ਪ੍ਰਚਾਰ ਦਾ ਲਾਸਟ ਦਿਨ ਹੈ, ਪਰ ਹਜੇ ਕੱਲ੍ਹ ਦਾ ਦਿਨ ਵਿੱਚ ਪਿਆ। ਅਸੀਂ ਇਹ ਆ ਇਸੇ ਪਲ ਤੱਕ ਆਪਣੇ ਕੈਂਡੀਡੇਟਸ ਵਾਸਤੇ ਯਤਨ ਕਰਾਂਗੇ ਔਰ ਮੈਜੋਰਿਟੀ ਜਿਹੜੀ ਹੈਗੀ ਹੈ ਦੋਨੋਂ ਬਲਾਕਾਂ 'ਚ, ਬਲਾਕ ਫਿਲੌਰ ਵਿੱਚ ਔਰ ਬਲਾਕ ਰੁੜਕਾ ਕਲਾਂ, ਕਾਂਗਰਸ ਪਾਰਟੀ ਪੂਰੀ।
ਕਾਂਗਰਸ ਪਾਰਟੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਕਿੰਨੀਆਂ ਜਿਹੜੀਆਂ ਆ ਇਹ ਕੈਂਡੀਡੇਟਸ ਖੜੇ ਕੀਤੇ ਕੰਮ?
ਕਾਂਗਰਸ ਪਾਰਟੀ ਦੇ ਅ, ਚਾਰੋਂ ਜ਼ਿਲ੍ਹਾ ਪ੍ਰੀਸ਼ਦ ਅ, ਦੇ ਕੈਂਡੀਡੇਟ ਖੜੇ ਹੋਏ ਜੀ ਔਰ ਇਹ ਬਲਾਕ ਰੁੜਕਾ ਕਲਾਂ ਦੇ ਵਿੱਚ ਜਿਹੜੇ ਹੈਗੀ ਹੈ ਪੰਦਰਾਂ ਸੀਟਾਂ ਨੇ, ਪੰਦਰਾਂ ਸੀਟਾਂ ਦੇ ਵਿੱਚੋਂ ਅ, ਗਿਆਰਾਂ ਸੀਟਾਂ ਤੇ ਕਾਂਗਰਸ ਪਾਰਟੀ ਚੋਂ ਸਾਕੇ ਦਾ ਕਈ ਤਿੰਨ ਸੀਟਾਂ ਤੇ ਪਿੰਡ ਦੀ ਜਿਹੜੀ ਉਹ ਸਹਿਮਤੀ ਹੋਈ ਹੈ ਕਿ
ਚੋਣ ਨਿਸ਼ਾਨ ਨਹੀਂ ਲੈਣਾ।
ਪਰ ਉਹ ਜਿੰਨੇ ਵੀ ਕੈਂਡੀਡੇਟ ਕੀਤਾ ਜਾਂਦੇ ਨੇ, ਉਹ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਹੀ। ਔਰ
ਜਿਸ ਤਰ੍ਹਾਂ ਜਦੋਂ ਇਲੈਕਸ਼ਨਾਂ ਦਾ ਐਲਾਨ ਹੁੰਦਾ ਆ, ਉਹਨਾਂ ਦਿਨਾਂ ਦੇ ਵਿੱਚ ਸਟਾਰਟਿੰਗ ਦੇ ਵਿੱਚ ਚੰਨੀ ਸਾਹਿਬ ਦਾ ਜਿਹੜਾ ਬੇਟਾ ਆ, ਉਹ ਇੱਥੇ ਮੀਟਿੰਗ ਕਰਦਾ ਆ।
ਚੰਨੀ ਸਾਹਿਬ ਨੂੰ ਇੱਥੇ ਦੇ ਲੋਕਾਂ ਨੇ ਪਾਰਲੀਮੈਂਟ ਵਿੱਚ ਭੇਜਿਆ ਹੈ। ਚਮਕੌਰ ਸਾਹਿਬ ਤੋਂ ਵਿਧਾਇਕ ਰਹੇ ਨੇ ਉਹ ਪਹਿਲਾਂ, ਐਮਪੀ ਬਣੇ ਨੇ ਜਲੰਧਰ ਸੀਟ ਤੋਂ, ਤਾਂ ਲੋਕ ਵੀ ਚਾਹੁੰਦੇ ਨੇ ਕਿ ਚੰਨੀ ਸਾਹਿਬ ਨੂੰ ਵੋਟਾਂ ਪਾਈਆਂ। ਅੱਛੀ ਗੱਲ ਹੈ ਜੇ ਚੰਨੀ ਸਾਹਿਬ ਤੇ ਆਪ ਪ੍ਰਚਾਰ ਕਰ ਰਹਾਉ ਦੇ ਤਾਂ ਅੱਛੇ ਕਹਤੇ।
ਜਿਸ ਤਰ੍ਹਾਂ ਤੁਸੀਂ ਮੀਟਿੰਗ ਲਈ ਉਹਨਾਂ ਦਿਨਾਂ ਦੇ ਉੱਤੇ, ਉਸੇ ਮੀਟਿੰਗ ਤੁਹਾਡੀ ਕੋਠੀ ਦੇ ਵਿੱਚ ਵੀ ਉਹੀ ਕੈਂਡੀਡੇਟਸ ਆਏ ਸੀਗੇ ਤੇ ਉਹਨਾਂ ਦੀ ਮੀਟਿੰਗਾਂ ਵਿੱਚ ਵੀ ਹੋਏ ਸੀਗੇ।
ਚਲੋ, ਕਾਂਗਰਸ ਪਾਰਟੀ ਦੇ ਕੈਂਡੀਡੇਟ ਸੀਗੇ, ਵਿਧਾਇਕ ਨੇ ਟਿਕਟਾਂ ਦੇਣੀਆਂ ਤਾਂ ਮੈਂ ਦਿੱਤੀਆਂ ਔਰ ਟਿਕਟਾਂ ਦੇ ਕੇ ਮੈਂ ਕਿਸੇ ਨੂੰ ਆ ਨਹੀਂ ਰੋਕਿਆ
ਕਿ ਤੁਸੀਂ ਚੰਨੀ ਸਾਹਿਬ ਦੀ ਮੀਟਿੰਗ ਤੇ ਆਓ। ਚੰਨੀ ਸਾਹਿਬ ਤਾਂ ਇੱਥੇ ਆਏ, ਚੰਨੀ ਸਾਹਿਬ ਤਾਂ ਪਰਸੋਂ ਸ਼ਾਇਦ ਆਏ, ਕੱਲ੍ਹ ਜਾਂ ਪਰਸੋਂ ਆਏ ਨੇ। ਉਦੋਂ ਦਸ ਦਸ ਮਿੰਟ ਵਾਸਤੇ, ਮੇਰੇ ਖਿਆਲ ਦਸ ਮਿੰਟ ਵਾਸਤੇ ਰੁਕਾ ਗਏ ਤਾਂ ਪੰਜ ਦਸ ਮਿੰਟ ਵਾਸਤੇ ਪਰ ਆ ਗਏ। ਚੰਨੀ ਸਾਹਿਬ ਬੜੇ ਬਿਜ਼ੀ ਆਦਮੀ ਹੈ, ਪਾਰਲੀਮੈਂਟ ਦਾ ਸੈਸ਼ਨ ਲੱਗਾ ਹੋਇਆ, ਉੱਥੇ ਬੜੀ ਜ਼ਿੰਮੇਵਾਰੀ ਹੈ। ਚੰਨੀ ਸਾਹਿਬ ਨੇ ਪੰਜਾਬ ਦੀ ਔਰ ਜਲੰਧਰ ਲੋਕ ਸਭਾ ਦੀ ਉੱਥੇ ਆਵਾਜ਼ ਬੁਲੰਦ ਕਰਤੀ। ਸੋ ਤਾਂ ਚਾਹੁੰਦੇ ਹਾਂ ਕਿ ਚੰਨੀ ਸਾਹਿਬ ਉੱਥੇ ਪਾਰਲੀਮੈਂਟ 'ਚ ਜਦੋਂ ਡਿਬੇਟ ਹਿੱਸਾ ਲੈ ਤੇ ਪਤਾ ਲੱਗੇ ਕਿ ਜਲੰਧਰ ਦਾ ਐਮਪੀ ਹੈ।
ਤੁਸੀਂ ਅੱਗੇ ਤੁਸੀਂ ਇਸ ਤਰ੍ਹਾਂ ਕਾਂਗਰਸੀ ਵਰਕਰ ਡਾਊਟਫੁਲ ਹੋ, ਉਧਰੋਂ ਤੁਸੀਂ ਮੀਟਿੰਗਾਂ ਕਰ ਰਹੇ ਸੀਗੇ ਅਲੱਗ ਤੇ ਉਧਰੋਂ ਉਹ ਕਰ ਰਹੇ ਸੀਗੇ, ਇਹਨਾਂ ਦੁਸੱਤੀ ਵਿੱਚ ਕਾਂਗਰਸੀ ਵਰਕਰ ਫਸੇ ਹੋਏ ਸੀ।
ਕੋਈ ਕਾਂਗਰਸ ਆਫਿਸ ਦੇ ਵਿੱਚ ਐਸਾ ਕੁਛ ਨਹੀਂ। ਕਾਂਗਰਸ ਇੱਕ ਬੜੀ ਗ੍ਰੈਂਡ ਓਲਡ ਪਾਰਟੀ ਹੈ। ਇੱਦਾਂ ਦੇ ਛੋਟੇ ਮੋਟੇ ਜਿਹੇ ਤੇਰੇ ਮਿਸਚਿਫ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ, ਲੋਕ ਕਰਦੇ ਰਹਿੰਦੇ। ਇਹਦੇ ਨਾਲ ਕਾਂਗਰਸ ਤੋਂ ਕੁਛ ਨਹੀਂ ਹੋਗਾ, ਕਾਂਗਰਸ ਦੇ ਨਾਲ ਚਾਹੀਦਾ ਹੈ। ਮੈਂ ਆਪਣੇ ਭਾਸ਼ਣ 'ਚ ਵੀ ਦੱਸ ਕੇ ਗਿਆ ਕਿ ਮੈਂ ਫਿਲੌਰ ਦੇ ਲੋਕਾਂ ਦਾ ਰਿਣੀ। ਜਦੋਂ ਚੰਨੀ ਸਾਹਿਬ ਚਮਕੌਰ ਸਾਹਿਬ ਔਰ ਭਦੌੜ ਤੋਂ ਹਾਰ ਗਏ, ਉਦੋਂ ਫਿਲੌਰ ਵਾਲਿਆਂ ਨੇ ਵਿਕਰਮ ਚੌਧਰੀ ਨੂੰ ਜਿਤਾਤਾ, ਤਾਂ ਫਿਲੌਰ ਵਾਲਿਆਂ ਵਾਸਤੇ ਤਾਂ ਸਾਡੀ ਜਾਨ ਵੀ ਹਾਜ਼ਰ।
ਤੇ ਚੰਨੀ ਸਾਹਿਬ ਨਾਲ ਇੱਕ ਫਰੇਮ ਵਿੱਚ ਕਦੋਂ ਨਜ਼ਰ ਆਉਂਗੇ ਤੇ ਕਦੋਂ ਤੁਹਾਡੀ ਜੱਫੀ ਪੈ?
ਮੇਰੀ ਜੱਫੀ ਉਹਨਾਂ ਨਾਲ ਜੱਫੀ ਮੇਰੀ ਪਈ ਹੋਈ ਹੈ। ਚੰਨੀ ਸਾਹਿਬ ਤਾਂ ਸਾਡੇ ਪਰਿਵਾਰ ਹੈ।
ਆਪਣਾ ਕਾਂਗਰਸ ਤੋਂ ਤਾਂ ਸਾਥ ਸਾਡੇ ਪਿਆਰ ਆਪ ਸਾਡਾ ਪੁਰਾਣਾ ਇੰਨਾ ਰਿਸ਼ਤਾ ਹੈ ਕਿ ਚੰਨੀ ਸਾਹਿਬ ਜਦੋਂ ਕਾਉਂਸਲਰ ਸਨ, ਉਦੋਂ ਦੇ, ਉਦੋਂ ਆਜ਼ਾਦ ਕਾਉਂਸਲਰ ਸਨ, ਉਦੋਂ ਦਾ ਸਾਡੇ ਨਾਲ ਰਿਸ਼ਤਾ ਹੈ ਔਰ ਤੋਂ ਆਜ਼ਾਦ ਕਾਉਂਸਲਰ ਤੋਂ ਕਾਂਗਰਸ ਲਿਆਉਣ ਵਾਲਾ ਸਾਡਾ
ਤੇ ਚੰਨੀ ਸਾਹਿਬ ਜਿਸ ਤਰ੍ਹਾਂ ਆਏ ਸੀਗੇ, ਮੀਟਿੰਗਾਂ ਦੋ ਲਈਆਂ ਉਹਨੇ ਅਪਰਾ ਤੇ ਤੇ ਤੁਹਾਨੂੰ ਵੀ ਇਨਵਾਈਟ ਕੀਤਾ ਸੀ ਵੀ ਕੁਝ ਨਹੀਂ?
ਨਹੀਂ, ਚੰਨੀ ਸਾਹਿਬ ਤਾਂ ਪੂਰੇ ਜ਼ਿਲ੍ਹੇ 'ਚ ਪ੍ਰੋਗਰਾਮ ਉਹਨਾਂ ਦੇ ਆਫਿਸ ਵਾਲਿਆਂ ਨੇ ਲਿਖਿਆ ਹੋਇਆ ਔਰ ਸਾਰਾ ਹਲਕਾ ਦੇਖਣਾ ਹੈ। ਨੌ ਕੰਸਟੀਚੁਐਂਸੀਜ਼ ਹੈ, ਨੌ ਕੰਸਟੀਚੁਐਂਸੀ ਚੋਂ ਪੰਜ ਕੰਸਟੀਚੁਐਂਸੀਜ਼ ਲਿਆਤੀ ਕੰਸਟੀਚੁਐਂਸੀ ਇੱਥੇ ਚੋਣ ਹੋ ਰਹੀ ਹੈ। ਤਾਂ ਅੱਛੀ ਗੱਲ ਹੈ ਕਿ ਉਹ ਪੰਜੋਂ ਕੰਸਟੀਚੁਐਂਸੀਜ਼ ਗਏ।
ਤੇ ਕਿੰਨੀਆਂ ਮੀਟਿੰਗਾਂ ਜਿਹੜੀਆਂ ਹੁਣ ਤੱਕ ਤੁਸੀਂ ਫਿਲੌਰ ਹਲਕੇ ਵਿੱਚ?
ਮੈਂ ਅਣਗਿਣਤ ਨਹੀਂ ਕਰ ਇਸ ਪਿਆ ਵੀ ਉਹਦਾ ਕੋਈ ਨਿਰਭਰ ਨਹੀਂ।
ਤੇ ਕਿਸ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਚਾਰ ਸਾਲ ਹੋ ਗਏ ਆ, ਲਾਸਟ ਈਅਰ ਚੱਲ ਰਿਹਾ ਆ, ਤੇ ਕੀ ਲੋਕ ਤੁਹਾਨੂੰ ਕਹਿ ਰਹੇ ਆ ਵੀ ਉਹਨਾਂ ਦਾ ਕਾਰਗੁਜ਼ਾਰੀ ਕਿੱਦਾਂ ਦੀ ਆ ਤੇ ਇਹ ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਆ ਜ਼ਿਲ੍ਹਾ ਦੀ?
ਜਿੱਥੇ ਵੀ ਅਸੀਂ ਜਾ ਰਹੇ ਹਾਂ, ਸਾਨੂੰ ਲੋਕ ਅਸ਼ੀਰਵਾਦ, ਔਰ ਇਹ ਕਹਿ ਰਹੇ ਨੇ ਕਿ ਅਗਲਾ ਸਮਾਂ ਤੁਹਾਡਾ ਹੈ। ਇਹ ਲੋਕ ਉਹ ਤੋਂ ਕਹਿਣਾ ਸ਼ੁਰੂ ਕਰ, ਲੋਕਾਂ ਨੇ ਦੇਖ ਲਿਆ, ਲੋਕਾਂ ਨੇ ਦੇਖ ਲਿਆ ਕਿ ਬਦਲਾਅ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਠੱਗ ਗਏ, ਲੋਕਾਂ ਨੂੰ ਲੋਕਾਂ ਨਾਲ ਵਿਸ਼ਵਾਸਘਾਤ ਕਰਕੇ ਸਰਕਾਰ total collapse. Government of Punjab Mahatma ji ਦੀ ਤਰ੍ਹਾਂ ਆਫ ਪੰਜਾਬ ਕੇਜਰੀਵਾਲ ਸਾਹਿਬ ਨਾ, ਤਾਂ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਵਜ਼ਾਰਤ ਕੇਜਰੀਵਾਲ ਸਾਹਿਬ ਦਿੱਲੀ ਤੋਂ ਉਠਾ ਕੇ।
ਸਾਡੇ ਚੈਨਲ ਦੇ ਮਾਧਿਅਮ ਨਾਲ ਵੀ ਸੁਣੀ ਤਾਂ ਇਹ ਜਿਹੜੇ ਵੋਟਰ ਹੈਗੇ ਆ ਫਿਲੌਰ, ਉਹਨਾਂ ਨੂੰ ਕੀ ਹੈ ਵੀ?
ਮੈਂ ਤੁਹਾਡੇ ਚੈਨਲ ਦੇ ਰਾਹੀਂ ਦੇ ਰਾਹੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇੱਕ ਬੜਾ ਕ੍ਰੂਸ਼ਲ ਇਲੈਕਸ਼ਨ ਹੈ, ਬਹੁਤ ਇੰਪੋਰਟੈਂਟ ਇਲੈਕਸ਼ਨ ਹੈ। ਪੰਚਾਇਤੀ ਰਾਜ ਪ੍ਰਣਾਲੀ ਦਾ ਜਨਮ ਕਿੱਥੋਂ ਹੋਇਆ? ਪੰਚਾਇਤੀ ਰਾਜ ਪ੍ਰਣਾਲੀ ਕਾਂਗਰਸ ਪਾਰਟੀ ਦੀ ਦੇਣ ਹੈ। ਕਾਂਗਰਸ ਪਾਰਟੀ ਨੇ ਪਾਵਰ ਡੀਸੈਂਟਰਲਾਈਜ਼ ਕਰਨ ਵਾਸਤੇ ਰਾਜੀਵ ਗਾਂਧੀ ਜੀ ਨੇ ਪੰਚਾਇਤੀ ਰਾਜ ਪ੍ਰਣਾਲੀ ਨੂੰ ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਐਮਐਲਏ, ਐਮਪੀ, ਇਹ ਸਾਰਾ ਦਾ ਜਿਹੜਾ ਕਲੈਕਟਿਵ ਐਫਰਟ ਹੈ ਤੇ ਨਾਲ ਹਰ ਹਰ ਇਲਾਕੇ ਦੀ ਡਿਵੈਲਪਮੈਂਟ ਦੀ ਜਿਹੜੀ ਰਫਤਾਰ ਹੈ ਤੇਜ਼ ਕੀਤੀ ਜਾ ਸਕਦੀ। ਇਸ ਇਲੈਕਸ਼ਨ ਨੂੰ ਅਹਿਮ ਇਲੈਕਸ਼ਨ ਸਮਝਦੇ ਹੋਏ ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਵੋਟ ਪਾਉਣ ਦੇ ਰਿਟਰਨ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਇੱਕ ਸੰਵਿਧਾਨਿਕ ਹੱਕ ਦਿੱਤਾ, ਉਸ ਸੰਵਿਧਾਨਿਕ ਹੱਕ ਦਾ ਆਪਾਂ ਯੂਟਿਲਾਈਜੇਸ਼ਨ ਕਰਨਾ, ਉਸ ਦੀ ਵਰਤੋਂ ਕਰਨੀ ਹੈ ਔਰ ਸਰਕਾਰ ਨੂੰ ਵੀ ਵੋਟ ਦੇ ਨਾਲ ਹੀ ਤੁਸੀਂ ਹਟਾ ਸਕਦੇ ਹੋ ਔਰ ਸਰਕਾਰ ਨੂੰ ਤੁਸੀਂ ਆਪਣੀ ਵੋਟ ਨਾਲ ਹੀ ਸਮਝਾ ਸਕਦੇ ਹੋ ਔਰ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਜ਼ਰੂਰਤ ਹੈ ਕਿ ਆਪਾਂ ਕਾਂਗਰਸ ਪਾਰਟੀ ਨੂੰ ਜਿਤਾਈਏ।
ਵੀ ਸਤਾਰਾਂ ਦਸੰਬਰ ਦਾ ਜਿਹੜਾ ਰਿਜ਼ਲਟ ਆਉਣਾ ਆ, ਲਾਸਟ ਸਵਾਲ ਹੈ, ਇਹ ਕੋਈ ਨੰਬਰ ਤੁਸੀਂ ਦੇ ਸਕਦੇ ਕਿੰਨੀਆਂ ਸੀਟਾਂ ਜਿਹੜੀਆਂ ਆ ਬਲਾਕ ਸੰਮਤੀ ਦੀਆਂ ਜਾਂ ਸਾਡੇ ਦਾ?
ਦੇਖੋ, ਜਿਹੜਾ ਇਲੈਕਸ਼ਨ ਹੈ ਇਹਦੇ 'ਚ ਪ੍ਰੈਡਿਕਸ਼ਨ ਨਹੀਂ ਕਦੋਂ ਦੋ ਹਜ਼ਾਰ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ, ਕਈ ਲੀਡਰ ਕਹਿੰਦੇ ਸੀਗੇ ਜੀ ਵੀ
ਅਕਾਲੀ ਦਲ ਔਰ ਬੀਐਸਪੀ ਦਾ ਗਠਬੰਧਨ ਹੋ ਗਿਆ ਹੈ, ਤੀਹ ਹਜ਼ਾਰ ਵੋਟ ਬੀਐਸਪੀ ਦੀ ਹੈ, ਬਾਕੀ ਚਾਲੀ ਹਜ਼ਾਰ ਵੋਟ ਅਕਾਲੀ ਦਲ ਦੀ ਹੈ, ਤਾਂ ਸੱਤਰ ਪਝੱਤਰ ਹਜ਼ਾਰ ਤੇ ਉਹ ਜਿੱਤੇ, ਮਤਲਬ ਆਪਣੇ ਆਪ ਨੂੰ ਸਮਝਦੇ ਸੀ। ਪਰ ਜਦੋਂ ਰਿਜ਼ਲਟ ਆਇਆ ਤਾਂ ਤਕਰੀਬਨ ਬਾਰਾਂ ਹਜ਼ਾਰ ਵੋਟ ਤੇ ਵਿਕਰਮ ਚੌਧਰੀ ਨੂੰ ਲੋਕਾਂ ਨੇ ਜਿਤਾਇਆ। ਇਲੈਕਸ਼ਨ is not ਐਵੇਂ ਵੀ ਆਪਾਂ ਪਹਿਲਾਂ ਕੋਈ ਪ੍ਰੈਡਿਕਸ਼ਨ ਕਰਤੀ ਹੈ, ਬਟ ਜੋ ਹਾਲਾਤ ਦਿਖ ਰਹੇ ਨੇ, ਜੋ ਅੱਜ ਪੰਜਾਬ ਦੀ ਵਿਗੜੀ ਹੋਈ ਕਾਨੂੰਨ ਦੀ ਜਿਹੜੀ ਸਿਚੁਏਸ਼ਨ ਹੈ ਔਰ ਜੋ ਅੱਜ ਟੋਟਲ ਕੋਲੈਪਸ ਹੈ, ਕੋਈ ਡਿਵੈਲਪਮੈਂਟ ਨਹੀਂ ਹੈ। ਪਿਛਲੇ ਚਾਰ ਸਾਲ ਤੋਂ ਕਿਸੇ ਵੀ ਪਿੰਡ ਦੇ ਵਿੱਚ, ਮੇਰੇ ਫਿਲੌਰ ਹਲਕੇ 'ਚ ਨਹੀਂ, ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਇੱਕ ਦਵਾਨੀ ਨਹੀਂ ਆਈ। ਅੱਜ ਗੈਂਗਸਟਰ ਜਿਹਦੇ ਕੋਲ ਚਾਰ ਪੈਸੇ ਹੁੰਦੇ ਨੇ ਉਹ ਗੈਂਗਸਟਰ ਫੋਨ ਕਰਦੇ ਤੇ ਗੋਲੀ ਚੱਲ ਰਹੀ ਹੈ। ਆਪ ਪਿੱਛੇ ਜੇ ਹੁਣ ਕਦੀ ਸੁਣਿਆ ਸੀ ਅੱਤਵਾਦ ਤੋਂ ਬਾਅਦ ਹੁਣ ਤੇ ਬੱਸਾਂ ਨੂੰ ਬੱਸਾਂ ਤੇ ਗੋਲੀਆਂ ਚੱਲਣ। ਹੋਰ ਚੀਜ਼ ਵੀ ਪੁਲਿਸ ਗਈ, ਫਿਲੌਰ 'ਚ ਕਿੰਨੀ ਵਾਰੀ ਗੋਲੀ ਚੱਲ ਚੁੱਕੀ।
ਇਸ ਕਰਕੇ ਅ, ਲੋੜ ਹੈ, it is the need of the hour ਕਿ ਲੋਕ, ਸੂਝਵਾਨ ਲੋਕ ਕਾਂਗਰਸ ਨੂੰ ਵੋਟ, ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਸਰਕਾਰ ਨੇ ਲੋਕਾਂ ਨਾਲ ਜੋ ਧੋਖਾ ਕੀਤਾ ਹੈ, ਉਹ ਸਰਕਾਰ ਨੂੰ ਬਖਸ਼ ਨਹੀਂ।
ਇਹਦਾ ਮੇਰੇ ਨਾਲ ਵਿਕਰਮ ਚੌਧਰੀ ਐਮਐਲਏ ਜੀ, ਜਿਹੜੇ ਜਿਹੜੇ ਇਹ ਕਾਂਗਰਸ ਪਾਰਟੀ ਦੀ ਵਿਕਟਰੀ ਨੂੰ ਲੈ ਕੇ ਬੜੇ ਉਤਸ਼ਾਹਿਤ ਆ ਤੇ ਇਹਨਾਂ ਦਾ ਪੂਰਾ ਕੌਨਫੀਡੈਂਸ ਹੈ ਕਿ ਕਾਂਗਰਸ ਪਾਰਟੀ ਜਿਹੜੇ ਬਲਾਕ ਸੰਮਤੀਆਂ ਤੇ ਕਬਜ਼ਾ ਕਰੇਗੀ ਤੇ ਆਪਣੀ ਚੇਅਰਮੈਨ ਬਣਾਵੇਗੀ। ਹੁਣ ਦੇਖਣਾ ਇਹ ਹੋਵੇਗਾ ਸਤਾਰਾਂ ਦਸੰਬਰ ਨੂੰ ਜਦੋਂ ਰਿਜ਼ਲਟ ਆਉਂਦਾ ਹੈ ਤਾਂ ਕਾਂਗਰਸ ਕਿੰਨੀਆਂ ਸੀਟਾਂ ਦੀ ਆਉਂਦੀ ਆ। ਕਿਸ ਤਰ੍ਹਾਂ ਦੇ ਲਈ ਪ੍ਰਦੀਪ ਰਕਾ।